ਸਭ ਦੁਨੀਆ ਆਪਣੇ ਮਤਲਬ ਦੀ ਆ ਗੁਰੂ, ਕਿਸੇ ਦਾ ਕੋਈ ਨਹੀਂ ਇੱਥੇ, ਇਤਨੀ ਆਪਾਂ ਨੂੰ ਵਿਚਾਰ ਨਹੀਂ ਹੈ। ਔਰ ਇੱਕ ਪਿੰਡ ਦੇ ਵਿੱਚ ਕੋਈ ਛੋਟਾ ਜਿਹਾ ਸ਼ਾਹੂਕਾਰ ਰਹਿੰਦਾ, ਉਹਦੇ ਚਾਰ ਪੁੱਤਰ ਨੇ, ਉਹਦੇ ਕੋਲ 5 ਲੱਖ ਰੁਪਈਆ। ਉਸ ਨੇ ਸੋਚਿਆ ਵੀ ਜਿਉਂਦੇ ਜੀ ਮੁੰਡਿਆਂ ਨੂੰ ਲਹਿਦਾ ਕਰ ਦਈਏ, ਚਾਰ ਮਕਾਨ ਸਨ ਉਸਦੇ, ਬਾਅਦ ਐਵੇਂ ਲੜਨਗੇ, ਮਾਇਆ ਪਿੱਛੇ ਹੀ ਲੜਦੀ ਆ ਦੁਨੀਆ, ਪਦਾਰਥਾਂ ਪਿੱਛੇ ਹੀ ਲੜਦੀ ਆ, ਹੋਰ ਤਾਂ ਕੋਈ ਗੱਲ ਹੀ ਨਹੀਂ ਆ ਗੁਰੂ। ਜੇ ਕਿਤੇ ਪਦਾਰਥਾਂ ਨਾਲੋਂ ਮੋਹ ਟੁੱਟ ਜਾਵੇ, ਲੜਾਈ ਕਿੱਥੇ? ਲੜਾਈ ਤਾਂ ਹੈ ਹੀ ਨਹੀਂ ਫਿਰ, ਬਸ ਫਿਰ ਤਾਂ ਸੁੱਖ ਹੀ ਸੁੱਖ ਹੈ ਬਸ। ਖੈਰ ਉਸਨੇ ਚਾਰੇ ਲੜਕੇ ਸੱਦ ਲਏ, ਕਹਿਣ ਲੱਗਾ ਲੈ ਵੀ ਸੁਣੋ, ਤੁਸੀਂ ਮੇਰੇ ਪੁੱਤਰ ਹੋ, ਮੈਂ ਜਿਉਂਦੇ ਜੀ ਤੁਹਾਡੀ ਵੰਡ ਕਰ ਦੇਣਾ, ਜੋ ਕੁਛ ਮੇਰੇ ਕੋਲ ਪ੍ਰਾਪਤੀ ਜਾਣੀ, ਜੋ ਮੇਰੇ ਕੋਲ ਪਦਾਰਥ ਹੈ। ਕਹਿਣ ਲੱਗਾ ਮੇਰੇ ਕੋਲ 5 ਲੱਖ ਰੁਪਈਆ, ਚਾਰ ਮਕਾਨ ਨੇ, ਚਾਰ ਮੇਰੇ ਪੁੱਤਰ ਹੋ ਤੁਸੀਂ, ਇੱਕ ਇੱਕ ਤਾਂ ਲੈ ਲਓ ਮਕਾਨ ਚਾਰੇ ਤੁਸੀਂ, ਲੱਖ ਲੱਖ ਰੁਪਈਆ ਲੈ ਲਓ ਤੁਸੀਂ, ਬਾਕੀ 1 ਲੱਖ ਰੁਪਈਆ ਇਹ ਮੈਂ ਰੱਖ ਲੈਣਾ, ਮੈਂ ਆਪਣਾ ਪਰਲੋਕ ਸਮਾਰਾਂਗਾ ਇਸ ਦੇ ਨਾਲ, ਜਾਂ ਤਾਂ ਮੈਂ ਕਿਤੇ ਖੇਤਰ ਚਲਾ ਦਿਆਂਗਾ, ਜਾਂ ਬੌਲੀਆਂ ਬਣਾ ਦਿਆਂਗਾ, ਜਾਂ ਧਰਮ ਸਥਾਨ ਬਣਾ ਦਿਆਂਗਾ, ਪਰਲੋਕ ਸਮਾਰਾਂਗਾ। ਉਹ ਕਹਿਣਗੇ ਪਿਤਾ ਜੀ ਤੁਹਾਡੀ ਜਿਵੇਂ ਮੌਜ ਹੈ ਕਰੋ। ਅਲੱਗਾ ਅਲੱਗਾ ਕਰ ਦਿੱਤੇ, 4 ਲੱਖ ਰੁਪਈਆ ਲੱਖ ਲੱਖ ਚਾਹਾਂ ਨੂੰ ਦੇ ਦਿੱਤਾ। ਉਹ ਸੇਠ ਨੇ 2-4 ਹਜ਼ਾਰ ਰੁਪਈਆ ਲਾ ਕੇ ਛੋਟੀ ਜਿਹੀ ਬੈਠਕ ਬਣਾ ਲਈ। ਉਹ ਜਿਹੜਾ ਰੁਪਈਆ ਸੀ 95,000, ਉਹ ਇੱਕ ਰਖਣਾ ਕਰੰਸੀ ਹੁੰਦੀ ਸੀ ਚਾਂਦੀ ਜਾਂ ਮੋਹਰਾਂ। ਅੱਜ ਕੱਲ੍ਹ ਤਾਂ ਨੋਟ ਨੇ ਨਾ, ਜੇ ਨੋਟਾਂ ਨੂੰ ਦੱਬ ਦੋਗੇ ਤਾਂ ਉਗਲੀ ਲਾ ਕੇ ਗਲ ਜਾਣਗੇ, ਪਰ ਕੰਮ ਓਨਾ ਹੀ ਸਾਰਦੇ ਨੇ, ਪਰ ਉਹ ਖਰਾਬ ਨਹੀਂ ਸੀ ਹੁੰਦੇ। ਖੈਰ ਉਹ ਰਖਣਾ ਉਹਨਾਂ ਮੁੰਡਿਆਂ ਦੁਆਰਾ ਹੀ ਬਣਿਆ ਸੀ, ਉਹਨਾਂ ਨੇ ਹੀ ਰੱਖੇ ਸਨ। ਹੁਣ ਉਹ ਕਦੇ ਤਾਂ ਕਹਿੰਦਾ ਮੈਂ ਕਿਸੇ ਕੁੰਭ ਤੇ ਜਾ ਕੇ ਖੇਤਰ ਚਲਾ ਲਿਆ, ਗੁਰੂ ਘਰ ਦੇ ਵਿੱਚ ਲੰਗਰ ਕਿਹਾ ਜਾਂਦਾ ਉਸੇ ਨੂੰ, ਜਾਂ ਮੈਂ ਕੋਈ ਧਰਮਸ਼ਾਲਾ ਧਰਮ ਸਥਾਨ ਬਣਾ ਦਿਆਂ, ਜਾਂ ਬੌਲੀਆਂ ਆਦਿਕ ਵੀ ਲਾਉਂਦੇ ਹੁੰਦੇ ਸਨ, ਪਾਣੀ ਥੋੜਾ ਹੁੰਦਾ ਸੀ, ਪੁੰਨ ਹੈ। ਇਸ ਤਰ੍ਹਾਂ ਦੀਆਂ ਉਹ ਗੱਲਾਂ ਕਰੀ ਜਾਂਦਾ, ਦਲੀਲਾਂ ਦੇ ਕੜਾਹ ਕਰੀ ਜਾਂਦਾ ਗੁਰੂ। ਉਹ ਪੈਸਾ ਨਹੀਂ ਖਰਚਿਆ ਜੀ, ਉਵੇਂ ਹੀ ਪਿਆ ਸਾਰਾ।
ਤਾਂ ਹੌਲੀ ਹੌਲੀ ਉਹ ਬਿਮਾਰ ਹੋ ਗਿਆ। ਬਿਮਾਰੀ ਵੜਦੀ ਵੜਦੀ ਇੱਥੇ ਚਲੀ ਗਈ। ਉਹਨੂੰ ਇਉਂ ਭਰੋਸਾ ਹੋ ਗਿਆ ਵੀ ਕਾਲ ਭਗਵਾਨ ਦਾ ਹੁਣ ਤਾਂ ਨੋਟਿਸ ਆ ਗਿਆ, ਚਿੱਠੀ ਆ ਗਈ, ਹੁਣ ਉਮੀਦ ਨਹੀਂ ਬਚਣ। ਚਿੱਠੀ ਸਾਧ ਚਿੱਠੀ ਕਹਿੰਦੇ ਪਰਮੇਸ਼ਰ ਚਿੱਠੀਆਂ ਵੀ ਕਰਦਾ। ਖੈਰ ਨੌਬਤ ਇੱਥੇ ਆ ਗਈ ਵੀ ਬਚਾਂਗਾ ਨਹੀਂ ਹੁਣ। ਚੰਗਾ ਬੰਦਾ ਸੀ, ਸਹਿਚਾਰ ਸੀ ਪਿੰਡ ਦਿਆਂ ਪਤਵੰਤੇ ਸੱਜਣਾ ਨਾਲ ਬੈਠਿਆਂ ਕੋਲ। ਪੁੱਛਿਆ, ਸੇਠ ਜੀ ਤਬੀਅਤ ਦਾ ਕੀ ਹਾਲ ਹੈ? ਕਹਿੰਦਾ ਹੁਣ ਬਸ ਉਮੀਦ ਨਹੀਂ ਹੈ, ਉਮੀਦ ਨਹੀਂ ਬਚਣ ਦੀ। ਇਉਂ ਕਰੋ, ਮੇਰੇ ਪੁੱਤਰਾਂ ਨੂੰ ਬੁਲਾਓ। ਉਸਨੇ ਕਿਹਾ ਵੀ ਜਿਹੜਾ ਉਹ ਰੁਪਈਆ ਨਾ, ਉਹ ਰੁਪਈਆ ਕਢਾ ਕੇ ਮੈਂ ਹੱਥ ਲਾ ਕੇ ਉਸ ਨੂੰ ਦਾਨ ਕਰਾ ਦਿਆਂ। ਆਪਾਂ ਵੀ ਕਈ ਵਾਰ ਬਿਰਧ ਚੜ੍ਹਾਈ ਕਰਦੇ ਨੇ ਨਾ, ਫਿਰ ਕਈ ਪ੍ਰੇਮੀ ਗਊ ਲਿਆਉਂਦੇ ਨੇ, ਫਿਰ ਉਹਦਾ ਹੱਥ ਲਵਾਉਂਦੇ ਨੇ, ਫਿਰ ਉਹ ਦਾਨ ਕਰਦੇ ਹੁੰਦੇ ਆ। ਹੋਰ ਬਹੁਤ ਕੁਛ ਆਪੋ ਆਪਣੇ ਮਤ ਅਨੁਸਾਰ। ਖੈਰ ਉਹ ਪ੍ਰੇਮੀ ਇੱਕ ਗਿਆ ਲੈਣ ਵਾਸਤੇ ਉਹਦੇ ਪੁੱਤਰਾਂ ਨੂੰ। ਜਦ ਉਹਦੇ ਪੁੱਤਰ ਆਏ ਤਾਂ ਉਸਦੀ ਜ਼ਬਾਨ ਬੰਦ ਹੋ ਗਈ ਆਉਂਦੇ। ਹੁਣ ਕੀ ਕਹੇ, ਜ਼ਬਾਨ ਬੰਦ ਹੋ ਗਈ। ਗੁਰਮੁਖੋ ਜ਼ਬਾਨ ਆ ਕੇ ਨਮਸਕਾਰ ਕਰੀ ਆਪਣਾ ਪਿਤਾ ਜਾਣ ਕੇ। ਕਹਿਣ ਲੱਗੇ, ਪਿਤਾ ਜੀ ਕੀ ਹੁਕਮ ਹੈ, ਸਾਨੂੰ ਬੁਲਾਇਆ? ਤਾਂ ਹੁਣ ਬੋਲ ਨਹੀਂ ਸਕਦਾ, ਸੁਣਦਾ ਜ਼ਰੂਰ ਹੈ, ਝਾਕੀ ਵੀ ਜਾਂਦਾ। ਹੁਣ ਉਸ ਨੇ ਹੱਥ ਕਰਿਆ ਉਸ ਰਖਨੇ ਕਨੀ ਨੂੰ ਜਿੱਥੇ ਉਹ ਰੁਪਈਆ ਪਿਆ ਸੀ ਲੱਖ। ਕਹਿਣ ਲੱਗਿਆ, ਉਹ ਰੁਪਈਆ ਕੱਢੋ, ਮੇਰਾ ਹੱਥ ਲਵਾ ਕੇ ਦਾਨ ਕਰ ਦਿਓ। ਬੋਲ ਤਾਂ ਸਕਦਾ ਨਹੀਂ, ਇਸ਼ਾਰਾ ਕਰਦਾ। ਉਹ ਚਾਰਾਂ ਨੇ ਸੋਚਿਆ, ਹਾਲਾਂਕਿ ਪੁੱਤਰ ਨਾਲੋਂ ਕੋਈ ਪਿਆਰਾ ਸੰਬੰਧੀ ਨਹੀਂ ਹੁੰਦਾ, ਆਪਸ ਵਿੱਚ ਹੀ ਅੱਖਾਂ ਨਾਲ ਗੱਲਾਂ ਕਰਨ ਲੱਗ ਗਏ। ਕਹਿੰਦੇ ਦੋ ਚਾਰ ਸਾਹ ਦਾ ਪ੍ਰਾਹੁਣਾ, ਪਤਾ ਉਹਨਾਂ ਨੂੰ ਵੀ ਲੱਗ ਗਿਆ ਵੀ ਉਹ ਰੁਪਈਆ ਕਹਿੰਦਾ ਦਾਨ ਕਰਨਾ, ਵੀ ਇਹ ਜਦੋਂ ਟਾਲ ਦੀਏ ਚੱਲ ਮਰ ਜੂਗਾ, 25-25 ਹਜ਼ਾਰ ਹੋਰ ਆ ਜਾਊ ਆਪਾਂ ਨੂੰ। ਇਹੀ ਜੀ ਦੁਨੀਆ ਗੁਰਮੁਖ। ਉਹ ਜਿਹੜੇ ਪਤਵੰਤੇ ਸੱਜਣ ਬੈਠੇ ਸਨ, ਉਹ ਕਹਿਣ ਲੱਗੇ ਵੀ ਤੁਹਾਡਾ ਪਿਤਾ ਹੱਥ ਕਰਦਾ ਇੱਧਰ ਨੂੰ।
ਕਹਿੰਦਾ ਕਾਹਦਾ ਹੱਥ ਕਰਦਾ ਜੀ ਮਰਨ ਵੇਲੇ, ਹੁੰਦਾ ਵੀ ਕੋਈ ਪੁੰਨਦਾਨ ਹੀ ਕਰ ਦਈਏ। ਹੱਥ ਤਾਂ ਇਹ ਤਾਂ ਕਰਦਾ, ਕਹਿੰਦਾ ਮੇਰੇ ਕੋਲ ਪੈਸੇ ਤਾਂ ਸੀਗੇ, ਮੈਂ ਕੰਧਾਂ ਤੇ ਲਾ ਤੇ। ਇਉਂ ਕਹਿੰਦਾ। ਦੇਖ ਲਓ ਹੁਣ, ਦੇਖ ਲਿਆ, ਦੇਖ ਲਿਆ ਪੁੱਤਰਪਣਾ। ਕੋਈ ਨਹੀਂ ਕਿਸੇ ਦਾ ਗੁਰਮੁਖ, ਉਹ ਗੁਰੂ ਵਾਲੇ ਬਣ ਜਾਓ, ਗੁਰੂ ਤੁਹਾਡਾ ਰਾਖਾ ਬਣੇਗਾ। ਫੇਰ ਘਰ ਉਹਨੂੰ ਸੁਣਦਾ ਵੀ ਹੈ, ਦੀਂਦਾ ਵੀ ਹੈ। ਹੁਣ ਹਿੱਲਦਾ ਤੇ ਹੁੰਦਾ ਨਹੀਂ, ਨਾ ਉਹ ਬੋਲ ਸਕਦਾ, ਉਹ ਬਹੁਤ ਕਚੀਚੀਆਂ ਲੈਂਦਾ। ਦੇਖੋ ਮੇਰੇ ਪੁੱਤਰ ਹੁੰਦੇ ਹੋਏ ਨਾਲੇ ਮੈਂ ਇਹਨਾਂ ਦਾ ਹੱਕ ਨਹੀਂ ਰੱਖਿਆ, ਫਿਰ ਵੀ ਮੇਰੇ ਨਾਲ 420 ਕਰਦੇ ਨੇ ਇਹ। ਸਾਧ ਸੰਗਤ ਸਾਹ ਨਿਕਲ ਗਿਆ, ਸਾਹ ਨਿਕਲ ਗਿਆ। ਤਾਂ ਹੀ ਦੱਸਿਆ ਨਾ, ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਫੜ ਲਿਆ ਜਮਾਨੇ ਆ ਕੇ, ਨਾ ਕੋਈ ਪੁੰਨਦਾਨ ਕਰਿਆ, ਉੱਥੇ ਹੀ ਪਿਆ ਰਹਿ ਗਿਆ ਗੁਰਮੁਖੋ। ਬੜੋ ਪ੍ਰੇਮ ਨਾਲ ਨਾ ਸੰਬੰਧੀਆਂ ਨੇ ਗੁਰ ਸਾਰਿਆ।
ਨਾਰ ਭਜਿਆ ਨਾ ਤੀਰਥ ਸੇਵੇ, ਚੋਟੀ ਆਕੇ ਕਾਲ ਨੇ ਗਈ।
ਕਰ ਲੋ ਜੇ ਹੁੰਦਾ ਭਜਨ ਕੁਛ, ਤੂੰ ਭੱਜਿਆ ਫਿਰਦਾ ਆਲੇ ਦੁਆਲੇ ਆਸਰੇ ਬੁੱਤੇ ਮੰਗਣ।
ਨਾਰ ਭਜਿਆ ਨਾ ਤੀਰਥ ਸੇਵੇ, ਚੋਟੀ ਆਕੇ ਕਾਲ ਨੇ ਗਈ। ਨਾ ਹਰ ਭਜਿਆ ਨਾ ਤੀਰਥ ਸੇਵੇ, ਚੋਟੀ ਤੇਰੀ ਕਾਲ ਨੇ। ਨਾ ਹਰ ਭਜਿਆ ਨਾ ਤੀਰਥ, ਨਾ ਤੀਰਥ ਸੇਵੇ, ਚੋਟੀ ਤੇਰੀ ਕਾਲ ਨੇ ਗਈ। ਨਾ ਹਰ ਭਜਿਆ ਨਾ ਤੀਰਥ ਸੇਵੇ, ਚੋਟੀ ਤੇਰੀ ਕਾਲ ਨੇ ਗਈ। ਮੇਰੇ ਪਿਆਰੇ ਵੀਰ ਚੋਟੀ ਆਕੇ ਕਾਲ ਨੇ ਗਈ। ਮੇਰੇ ਪਿਆਰੇ ਜੀ ਚੋਟੀ ਆਕੇ ਕਾਲ ਨੇ ਗਈ।
ਨਾ ਹਰ ਭਜਿਆ ਨਾ ਤੀਰਥ ਸੇਵੇ, ਨਾ ਤੀਰਥ ਸੇਵੇ, ਚੋਟੀ ਆਕੇ ਕਾਲ ਗਈ। ਨਾ ਹਰ ਭਜਿਆ ਨਾ ਤੀਰਥ ਸੇਵੇ, ਚੋਟੀ ਆਕੇ ਕਾਲ ਗਈ।
ਗਿਆਨੀ ਨਾ ਤਾਂ ਉਹ ਦਾਨ ਕਰ ਸਕਿਆ, ਨਾ ਉਹ ਤੀਰਥ ਆਦਿਕ ਬਣਾ ਸਕਿਆ ਪੌਲੀਆਂ ਜਾਂ ਤਲਾਅ। ਬਸ ਕਾਲ ਨੇ ਆ ਕੇ ਚੋਟੀਓਂ ਫੜ ਲਿਆ। ਚੋਟੀ ਕਹਿੰਦੇ ਨੇ ਜੂੜੇ ਨੂੰ, ਉੱਥੋਂ ਆ ਕੇ ਫੜ ਲਿਆ ਕਾਲ। ਆਓ ਅੰਮ੍ਰਿਤ ਛਕ ਲੈਣਾ, ਕਈ ਸਲਾਹਾਂ ਕਰਦੇ ਜੀ ਫੇਰ ਛਕਾਂਗੇ, ਜੇ ਕਾਲ ਨੇ ਦੱਬ ਲਿਆ ਤੇ ਫੇਰ। ਹੁਣ ਉਹ ਹੀ ਸਲਾਹਾਂ ਕਰਦਾ ਹੀ ਸੀ ਬਈ ਐਂ ਦਾਨ ਕਰੂੰਗਾ, ਐਂ ਪੁੰਨ ਕਰੂੰਗਾ, ਐਂ ਮੈਂ ਖੇਤਰ ਲਾਊਂਗਾ, ਕੁਛ ਨਾ ਬਣਿਆ। ਸਲਾਹ ਛੱਡ ਦੇ, ਛੱਡ ਦੇ ਘਾੜਤਾ, ਤੂੰ ਅੰਮ੍ਰਿਤ ਛਕ ਲੈ ਸਿੱਧਾ ਹੋ ਕੇ, ਫੇਰ ਤੇਰੀ ਗੁਰੂ ਰੱਖਿਆ ਕਰੇਗਾ।